ਮੇਰਾ ਨਾਮ ਡਾਕਟਰ ਰਵਿੰਦਰ ਹੈ, ਰਵਿੰਦਰ ਸਿੰਘ। ਮੈਂ ਅੱਜ ਮੈਨੂੰ ਐਡੀਸ਼ਨਲ ਚਾਰਜ ਮਿਲਿਆ ਇੱਥੇ ਸਿਵਲ ਹਸਪੀਟਲ ਗੁਰਦਾਸਪੁਰ ਦਾ। ਤੇ ਇਹਦੇ ਬਾਰੇ, ਮਸਲਿਆਂ ਬਾਰੇ ਮੈਨੂੰ ਕੱਲ੍ਹ ਸ਼ਾਮ ਦਾ ਹੀ ਪਤਾ ਸੀਗਾ ਥੋੜ੍ਹਾ। ਮੈਂ ਆ ਕੇ ਜਿਸ ਤਰ੍ਹਾਂ ਹੀ ਜੁਆਇਨ ਕੀਤਾ, ਮੈਂ ਇੱਕ ਰਾਊਂਡ ਕੀਤਾ ਹਸਪੀਟਲ ਦਾ ਅਤੇ ਇੱਕ ਦੋ ਇਸ਼ੂ ਸੀਗੇ ਜਿਹੜੇ ਮੇਰੇ ਸਟਾਫ ਮੈਂਬਰਾਂ ਨੇ ਮੇਰੇ ਸਾਹਮਣੇ ਲਿਆਂਦੇ ਸੀਗੇ। ਇਹ ਵੀ ਇਸ਼ੂ ਸੀਗੇ ਇਹ ਇਹ ਵਾਲੇ। ਅਤੇ ਪਾਣੀ ਦਾ ਤਾਂ ਅਸੀਂ ਉਸ ਵੇਲੇ ਸੋਲਵ ਕਰਤਾ, ਸਾਨੂੰ ਪਤਾ ਲੱਗ ਗਈ ਕੀ ਪ੍ਰੋਬਲਮ ਹੈ, ਉਹ ਅਸੀਂ ਸੋਲਵ ਕਰ ਲਿਆ ਅਤੇ ਇੱਕ ਦੋ ਦਿਨ 'ਚ ਉਹਦਾ ਇੰਪਰੂਵਮੈਂਟ ਨਜ਼ਰ ਆਏਗੀ। ਬਾਕੀ ਜਿਹੜਾ ਤੁਸੀਂ ਅੱਗ ਦੀ ਗੱਲ ਕਰ ਰਹੇ ਹੋ, ਉਹ ਮੈਂ ਅੱਜ ਜਾ ਕੇ ਦੇਖਿਆ ਸੀਗਾ, ਇਸ ਟਾਈਮ 'ਤੇ ਕੋਈ ਉੱਥੇ ਅੱਗ ਨਹੀਂ ਲੱਗੀ। ਬਾਕੀ ਥੋੜ੍ਹਾ ਜਿਹਾ ਆਪਾਂ ਕੰਸਟਰਕਸ਼ਨ ਚੱਲ ਰਹੀ, ਸਾਡੇ ਤੇ ਨਵਾਂ ਵਿੰਗ ਬਣ ਰਿਹਾ, ਉਹਦੇ ਕਰਕੇ ਥੋੜ੍ਹਾ ਜਿਹਾ ਰਸਤਾ ਬਲੋਕ ਹੈਗਾ ਅਤੇ ਉਹ ਵੀ ਅਸੀਂ ਸੁਪਰਵਾਈਜ਼ਰ ਨਾਲ ਅਸੀਂ ਉਹ ਬੁਲਾਇਆ ਉਹਨੂੰ, ਮੀਟਿੰਗ ਕਰਕੇ ਥੋੜ੍ਹਾ ਜਿਹਾ ਰਸਤਾ ਕਲੀਅਰ ਕਰਵਾ ਕੇ ਅਤੇ ਫਿਰ ਅਸੀਂ ਦੇਖਦੇ ਹਾਂ ਉਹਦਾ ਕੀ ਹੈ। ਉਹ ਥੋੜ੍ਹਾ ਜਿਹਾ ਨਜ਼ਰਾਂ ਤੋਂ ਦੂਰ ਹੈ, ਪਰ ਫਿਰ ਵੀ ਇਹ ਜਿਹੜੀ ਇਹੋ ਜਿਹੀ ਘਟਨਾ ਵਗੈਰਾ ਨਹੀਂ ਹੋਣੀ ਚਾਹੀਦੀਆਂ। ਦੇਖਦੇ ਹਾਂ ਅਸੀਂ ਅੱਗੋਂ ਕਿ ਉਹਦੇ ਬਾਰੇ ਨਾ ਘਟਨਾਵਾਂ ਹੋਣ, ਸਾਨੂੰ ਕੁਛ ਨਾ ਕੁਛ ਇਹੀ ਜੋ ਐਕਸ਼ਨ ਹੈ ਉਹ ਆਪਾਂ ਲਵਾਂਗੇ।
ਇਹ ਡਾਕਟਰ ਸਾਹਿਬ, ਲਿਫਟਾਂ ਦੀ ਵੀ ਥੋੜ੍ਹੀ ਪ੍ਰੋਬਲਮ ਆ ਰਹੀ ਹੈ। ਲਿਫਟ ਓਪਰੇਟਰ ਹੋਣ ਨਾ ਕਰਕੇ ਲਿਫਟਾਂ ਜਿਹੜੀਆਂ ਚੱਲ ਨਹੀਂ ਰਹੀਆਂ।
ਹੂੰ ਹੂੰ
ਸੋ ਉਹਦੇ ਵੱਲ ਵੀ ਥੋੜ੍ਹਾ ਧਿਆਨ ਦੇਣ ਦੀ ਜ਼ਰੂਰਤ ਹੈ।
ਨਹੀਂ, ਲਿਫਟ ਤੇ ਚੱਲ ਰਹੀ ਆ, ਲਿਫਟਾਂ ਚੱਲ ਰਹੀਆਂ ਨੇ। ਬਾਕੀ ਫਿਰ ਵੀ ਜੋ ਇਸ਼ੂ ਹੋਣਗੇ ਫਰਦਰ, ਅੱਜ ਮੇਰਾ ਫਸਟ ਡੇ ਆ ਅਤੇ ਮੈਂ ਹੌਲੀ ਹੌਲੀ ਸਾਰੇ ਵਿੰਗਸ ਦਾ ਅੱਜ ਇੱਕ ਵੱਡਾ ਰਾਊਂਡ ਕੀਤਾ ਮੈਂ ਪੂਰੇ ਹਸਪੀਟਲ ਦਾ ਅਤੇ ਬਾਕੀ ਫਿਰ ਮੈਂ ਡਿਫਰੈਂਟ ਡਿਪਾਰਟਮੈਂਟ 'ਚ ਆਪਾਂ ਡੇਲੀ ਦੇ ਬੇਸਿਸ 'ਤੇ ਆਪਾਂ ਮੀਟਿੰਗ ਕਰਾਂਗੇ ਸਟਾਫ ਦੇ ਨਾਲ, ਜੋ ਵੀ ਨੇ ਕੰਸਰਨ ਸਟਾਫ ਹੁੰਦਾ, ਉਹਦੇ ਮੁਤਾਬਕ ਜਿਹੜੀ ਜਿਹੜੀ ਕੋਈ ਪ੍ਰੋਬਲਮ ਹੋਏਗੀ, ਇਸ਼ੂ ਹੋਏਗਾ, ਅਸੀਂ ਆਪਣੇ ਲੈਵਲ 'ਤੇ ਉਹਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗੇ। ਜੇ ਕੋਈ ਬਿਗਰ ਇਸ਼ੂ ਹੈ ਤਾਂ ਉਹ ਅਸੀਂ ਆਪਣੀ ਹਾਇਰ ਅਥਾਰਟੀਜ਼ ਦੇ ਧਿਆਨ ਵਿੱਚ ਲਿਆਵਾਂਗੇ ਅਸੀਂ।
ਡਾਕਟਰ ਸਾਹਿਬ, ਇੱਕ ਬਾਹਰ ਰੋਡ ਹੈ ਜੀ, ਮੇਨ ਜਿਹੜਾ ਰੋਡ ਤੁਹਾਡੇ, ਉਹ ਵੀ ਕਾਫੀ ਹਾਲਤ ਦੀ ਮਾੜੀ ਹੈ ਜੀ।
ਹੂੰ ਹਾਂ, ਰੋਡ ਮੈਂ ਅੱਜ ਚੱਲ ਕੇ ਆਇਆ ਸੀ, ਉਹ ਥੋੜ੍ਹਾ ਪਹਿਲਾਂ ਤਾਂ ਕਾਫੀ ਅੱਛਾ ਸੋ ਹੁੰਦਾ ਸੀਗਾ ਉਹ, ਪਰ ਹੁਣ ਥੋੜ੍ਹੇ ਜਿਹੇ ਉੱਥੇ ਹੈਗਾ। ਉਹਦੇ ਬਾਰੇ ਵੀ ਅਸੀਂ ਦੇਖਦੇ ਹਾਂ, ਕੰਸਰਨ ਡਿਪਾਰਟਮੈਂਟ ਨੂੰ ਇੱਕ ਸਾਨੂੰ ਚਿੱਠੀ ਲਿਖਣੀ ਪਏਗੀ ਉਹਨਾਂ ਨੂੰ ਅਤੇ ਉਹ ਵੀ ਅਸੀਂ ਕਰਵਾ ਦਾਂਗੇ, ਜਲਦੀ ਕਰਵਾ ਦਾਂਗੇ।
ਤੁਹਾਡੇ ਤੋਂ ਡਾਕਟਰ ਸਾਹਿਬ ਉਮੀਦਾਂ ਬਣੀਆਂ ਵਾ ਜੀ, ਤੁਸੀਂ ਸਮਰਪਿਤ ਹੋ ਆਪਣੇ ਕੰਮ ਦੇ ਪ੍ਰਤੀ ਵੀ, ਤੇ ਉਹ ਉਮੀਦਾਂ ਤੇ ਖਰੇ ਉਤਰਨਾ ਜਿਹੜਾ ਵਾ ਜੀ, ਕਿਉਂਕਿ ਇਹ ਹਸਪੀਟਲ ਕਾਫੀ ਸੁਰਖੀਆਂ 'ਚ ਵੀ ਰਹਿੰਦਾ ਵਾ ਜੀ।
ਹਾਂਜੀ ਹਾਂਜੀ।
ਔਰ ਆਉਣ ਵਾਲੇ ਸਮੇਂ 'ਚ ਕੀ ਉਮੀਦ ਰੱਖੀ ਤੁਹਾਡੇ ਤੋਂ ਅਸੀਂ?
ਥੋੜ੍ਹਾ ਟਾਈਮ ਲੱਗਦਾ, ਅਜੇ ਮੈਨੂੰ ਐਡੀਸ਼ਨਲ ਚਾਰਜ ਮਿਲਿਆ, ਮੇਰੇ ਕੋਲ ਇੱਕ ਦੂਸਰੀ ਜਗ੍ਹਾ ਵੀ ਹੈਗੀ ਆ ਅਤੇ ਆਪਣੇ ਵੱਲੋਂ, ਮੇਰੇ ਵੱਲੋਂ ਪੂਰੀ ਹੰਡਰਡ ਪਰਸੈਂਟ ਕੋਸ਼ਿਸ਼ ਇਹੀ ਹੋਏਗੀ ਕਿ ਜਿਹੜਾ ਇਹ ਡਿਸਟ੍ਰਿਕਟ ਹਸਪੀਟਲ ਆ, ਡਿਸਟ੍ਰਿਕਟ ਹਸਪੀਟਲ ਮਤਲਬ ਪੂਰੇ ਗੁਰਦਾਸਪੁਰ ਜ਼ਿਲ੍ਹੇ ਦਾ ਇਹ ਨੰਬਰ ਵਨ ਹਸਪੀਟਲ ਹੋਣਾ ਚਾਹੀਦਾ ਅਤੇ ਸਾਡੀ, ਮੇਰੀ ਔਰ ਮੇਰੇ ਸਟਾਫ ਦੀ ਪੂਰੀ ਇਹ ਕੋਸ਼ਿਸ਼ ਰਹੇਗੀ ਕਿ ਇਹਨੂੰ ਅਸੀਂ ਇੱਕ ਨੰਬਰ ਦਾ ਹੀ ਆਪਾਂ ਦਰਜਾ ਦਿਲਾ ਦਿਲਾ ਕੇ ਰੱਖਾਂਗੇ ਅਸੀਂ।
ਧੰਨਵਾਦ।